ਬਹੁਤ ਬਹੁਤ ਸਵਾਗਤ ਹੈ, ਬਹੁਤ ਬਹੁਤ ਧੰਨਵਾਦ।
ਮੇਨ ਕੈਮਰੇ ਚੱਲਣ ਡਿਆ ਨਾ।
ਤੁਸੀਂ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੀ ਖੇਡ ਗਰਾਊਂਡ ਦੀ ਰੌਣਕ ਨੂੰ ਹੋਰ ਵਧਾਇਆ ਹੈ।
ਹਾਂ ਹਾਂ, ਮੇਨ ਹੂੰ।
ਧੰਨਵਾਦ ਤੁਹਾਡਾ ਸਾਰਿਆਂ ਦਾ। ਇੱਕ ਚੋਟੀ ਦੇ ਮੈਚ ਦੀ ਸ਼ੁਰੂਆਤ ਹੋਵੇਗੀ। ਲੜਕੀਆਂ ਦਾ ਬਹੁਤ ਹੀ ਸ਼ਾਨਦਾਰ ਮੁਕਾਬਲਾ ਖੇਡਿਆ ਜਾਵੇਗਾ, ਮੁਕਾਬਲਾ ਸ਼ਾਨਦਾਰ ਖੇਡਿਆ ਜਾਵੇਗਾ। ਇਸ ਤੋਂ ਅਗਲੇ ਮੈਚ ਉਹਨਾਂ ਦੋਨਾਂ ਟੀਮਾਂ ਨੂੰ ਬੇਨਤੀ ਹੈ ਕਿ ਉਹ ਵੀ ਖੇਡ ਗਰਾਊਂਡ ਦੇ ਵਿੱਚ ਆ ਜਾਣ। ਮੈਂ ਦੇਖਦੀ ਹਾਂ ਕਿ ਜੱਸੀ ਮੈਡਮ ਦੀ ਟੀਮ ਪਹੁੰਚੀ ਹੋਈ ਹੈ। ਸੋਨੀ ਕੋਚ ਸਾਹਿਬ ਮੋਗੇ ਤੋਂ ਟੀਮ ਲੈ ਕੇ ਪਹੁੰਚੇ ਨੇ। ਬਹੁਤ ਬਹੁਤ ਸਤਿਕਾਰ, ਬਹੁਤ ਬਹੁਤ ਧੰਨਵਾਦ। ਇੱਕ ਚੋਟੀ ਦਾ ਮੁਕਾਬਲਾ ਖੇਡਿਆ ਜਾਵੇਗਾ।
ਇੱਕ ਚੋਟੀ ਦਾ ਮੁਕਾਬਲਾ ਕਹਿੰਦੇ ਲੜਕੀਆਂ ਦੇ ਦਰਮਿਆਨ ਖੇਡਿਆ ਜਾਣਾ। ਉਸ ਤੋਂ ਬਾਅਦ ਧੰਨ ਧੰਨ ਸੰਤ ਬਾਬਾ ਹਰੀਦਾਸ ਜੀ ਸਪੋਰਟਸ ਕਲੱਬ ਰੱਤਾ ਗੁੱਦਾ ਤੇ ਨਾਲ ਕਹਿੰਦੇ ਧੰਨ ਧੰਨ ਬਾਬਾ ਹਰੀ ਸਿੰਘ ਜੀ ਮਹਾਨ ਯੋਧੇ, ਜਿਹੜੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਖਾਲਸਾ ਰਾਜ ਦੇ ਜਿਹੜੇ ਮੋਢੀ ਰਹੇ ਨੇ, ਹਰੀ ਸਿੰਘ ਨਲੂਆ ਸਪੋਰਟਸ ਕਲੱਬ ਹੋਰ ਟੀਮਾਂ ਦੇ ਦਰਮਿਆਨ ਖੇਡਿਆ ਜਾਣਾ। ਬੜੇ ਚੋਟੀ ਦੇ ਵਾਲੇ ਜਿਹੜੇ ਬੁਲਾਣੇ ਵਾਲਿਆਂ ਨੇ ਸੱਦੇ ਹੋਏ ਹੈ। ਸੋ ਮੇਰੀ ਬੇਨਤੀ ਹੈ ਰੋਬਨ ਡੀਪੀ ਜੀ ਹੋਰਾਂ ਨੂੰ, ਕਿਰਪਾ ਕਰਕੇ ਆਪਾਂ ਮੈਚ ਸ਼ੁਰੂ ਕਰਵਾ ਦਈਏ, ਕਿਉਂਕਿ ਸਮਾਂ ਮਾਹੌਲ ਜਿਹੜਾ ਮੌਸਮ ਦਾ ਇੱਧਰ ਉੱਧਰ ਹੋਇਆ ਫਿਰਦਾ।
ਵੇਲੀ ਇਸ ਤਰ੍ਹਾਂ ਨਾ ਪਾ ਦੀ YouTube ਤੇ ਸਾਡੀ ਆਵਾਜ਼ ਐਡਿਟ ਊਡਿਟ ਕਰ ਲਈ। live ਚੱਲਣ ਡਿਆ ਵਾ।
ਸੋ ਮੇਰੀ ਬੇਨਤੀ ਹੈ ਡੀਪੀ ਸਾਹਿਬਾਨ ਦੇ ਚਰਨਾਂ ਦੇ ਵਿੱਚ ਕਿ ਆਪਾਂ ਮੈਚ ਦੀ ਸ਼ੁਰੂਆਤ ਕਰਾ ਦਈਏ। ਉਸ ਤੋਂ ਬਾਅਦ ਇੱਕ ਚੋਟੀ ਦਾ ਮੈਚ ਜਿਹੜਾ ਦੋਨਾਂ ਟੀਮਾਂ ਦੇ ਵਿਚਾਲੇ ਖੇਡਿਆ ਜਾਣਾ ਹੈ। ਤਗੜਾ ਖੰਡਾ ਖੜਕਣਾ, ਇੰਡੀਆ ਪਾਕਿਸਤਾਨ ਪਾਕਿਸਤਾਨ ਵਾਲੀ ਜੰਗ ਦਾ ਮਾਹੌਲ ਬਣਨਾ ਹੈ। ਸੋ ਮੇਰੀ ਬੇਨਤੀ ਹੈ ਦੋਨਾਂ ਡੀਪੀਆਂ ਦੇ ਚਰਨਾਂ ਵਿਚਾਲੇ ਸਾਡੇ ਬੜੇ ਸਤਿਕਾਰਯੋਗ ਨੇ ਗੋਰਾ ਡੀਪੀ ਜੀ, ਰੋਬਨ ਡੀਪੀ ਜੀ, ਜਿਹੜੇ ਇਹਨਾਂ ਛੋਟੇ ਬੱਚੇ ਖੇਡ ਕੇ ਗਏ ਨੇ, ਇਹਨਾਂ ਖੇਡਾਂ ਦੇ ਜਿਹੜੀ ਜ਼ਿੰਮੇਵਾਰੀ ਇਹਨਾਂ ਦੇ ਮੋਢਿਆਂ ਦੇ ਉੱਪਰ ਹੈ। ਸੋ ਰੋਬਨ ਡੀਪੀ ਜੀ ਦੇ ਤਹਿ ਦਿਲੋਂ ਆਪਾਂ ਧੰਨਵਾਦ ਕਰਾਂਗੇ। ਸੋ ਬੇਨਤੀ ਹੈ ਗੋਰਾ ਡੀਪੀ ਦਈਏ ਵਿਸ਼ੇ ਦਾ ਇਸ਼ਾਰਾ ਤੇ ਕਰਵਾਈਏ ਮੈਚ ਚਾਲੂ।
ਮੈਚ ਸ਼ੁਰੂ ਕਰਵਾ ਦਈਏ। ਕਹਿੰਦੇ ਜੇ ਹੁੰਦੀ ਨਾ ਵੱਟ ਸੰਤਾਲੀ ਵਾਲੀ, ਜਿਹੜਾ ਇੱਧਰ ਉੱਧਰ ਲਾਇਆ ਕਰਦੇ, ਉਹ ਵੀ ਆ ਜਾਂਦੇ ਲੁਧਿਆਣੇ, ਅਸੀਂ ਵੀ ਬੈਠ ਲਾਰੀ ਉੱਤੇ ਕਦੇ ਲਾਹੌਰ ਨੂੰ ਜਾਇਆ ਕਰਦੇ। ਪਰ ਮੈਨੂੰ ਲੱਗਦਾ ਹੈ ਕਿ ਸੰਤਾਲੀ ਤੋਂ ਬਾਅਦ ਕਈ ਜੰਗਾਂ ਹੋਈਆਂ ਨੇ ਤੇ ਫਿਰ ਤੋਂ ਤਿਆਰੀ ਹੈ। ਵਾਹਿਗੁਰੂ ਮਿਹਰ ਕਰੇ ਜੰਗ ਨਾ ਲੱਗੇ, ਕਿਉਂਕਿ ਜੰਗ ਦੇ ਨਾਲ ਆਮ ਜਨਤਾ ਨੂੰ ਸਭ ਤੋਂ ਵੱਧ ਨੁਕਸਾਨ ਹੋਵੇਗਾ। ਇੱਧਰ ਵੀ ਆਪਣਾ ਪੰਜਾਬ ਹੈ, ਉੱਧਰ ਵੀ ਆਪਣਾ ਹੀ ਪੰਜਾਬ ਹੈ, ਉਹ ਵੀ ਆਪਣੇ ਭਰਾ ਨੇ। ਗੱਲ ਸਮਝਣ ਦੀ ਲੋੜ ਹੈ। ਸਿਆਸਤਦਾਨਾਂ ਦੀ ਦੇਣ ਹੈ ਜੰਗ, ਜੰਗ ਨਾ ਲੱਗੇ ਤੇ ਸਭ ਤੋਂ ਚੰਗਾ ਹੈ। ਇੱਧਰ ਪਵਨ ਕਪੂਰਿਆਂ ਵਾਲੀ ਨੇ ਪਹਿਲੀ ਕਬੱਡੀ ਪਾ ਦਿੱਤੀ ਹੈ। ਚਾਰ ਸਰਦਾਰ ਕਲੱਬ ਦੀਆਂ ਤਿਆਰ ਬਰ ਤਿਆਰ ਨੇ। ਮੋਗੇ ਜ਼ਿਲ੍ਹੇ ਦੀ ਸਟਾਰ ਕਬੱਡੀ ਪਾ ਰਹੀ ਹੈ। ਭੁਲੱਥਾਂ ਦੇ ਕੱਪ ਤੇ ਮਹਿੰਗੇ ਬਜਟ ਦੀਆਂ ਰੇਡਾਂ ਪਾਈਆਂ ਨੇ ਕੁੜੀ ਨੇ। ਚੋਟੀ ਦਾ ਅੰਕ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਇੱਧਰ ਦੇਖਦੇ ਹਾਂ ਕਿ ਹੁਣ ਹੈਪੀ ਰੋਟਿਆਂ ਵਾਲੀ ਕਬੱਡੀ ਪਾਉਣ ਲਈ ਵਧੀ ਹੈ।
ਹੁਣ ਸਾਹਮਣੇ ਤੱਕ ਤੇ ਕਹਿੰਦੇ ਹੈਪੀ ਰੋਡਿਆਂ ਵਾਲੀ ਨੇ ਕਬੱਡੀ ਪਾ ਦਿੱਤੀ ਹੈ ਕਿ ਪੁੱਤਾਂ ਵਾਂਗ ਸਰੀਕੇ ਨਹੀਂ ਕਰਦੀਆਂ, ਅੱਗੇ ਹੋ ਹੋ ਰਹਿਣ ਲੜਦੀਆਂ, ਤਾਂ ਵੀ ਕਹਿਣ ਨਿਕੰਮੀਆਂ ਮਾਇਨੇ ਦੀਆਂ ਝਿੜਕਾਂ ਲੈਣ ਨੂੰ ਜੰਮੀਆਂ।
ਝਿੜਕਾਂ ਲੈਣ ਨੂੰ ਜੰਮੀਆਂ ਮਾਇਨ ਧੀਆਂ, ਝਿੜਕਾਂ ਲੈਣ ਨੂੰ ਜੰਮੀਆਂ। ਔਰ ਰੋਡਿਆਂ ਵਾਲੀ ਦੀ ਕਬੱਡੀ ਸਾਹਮਣੇ ਤੱਕ ਦੇ ਖੇਡ ਦੇ ਮੈਦਾਨ ਦੇ ਅੰਦਰ ਇੱਕ ਪਾਸੇ ਜੱਸੀ ਲੱਗੀ ਹੋਈ ਹੈ, ਪਰ ਦੇਖਦੇ ਹੁਣ ਕੀ ਬਣਦਾ ਏ। ਉਹ ਕਹਿੰਦੇ ਜੱਸੀ ਤੇ ਨਾਲ ਕਹਿੰਦੇ ਰੋਡਿਆਂ ਵਾਲੇ ਦਾ ਲੱਗਦਾ ਹੋਇਆ ਜ਼ੋਰ। ਆ ਮੇੜੋ ਮੇੜੀ ਹੁੰਦੀ ਹੋਈ ਜਵਾਨੀ ਸਾਹਮਣੇ ਤੱਕ ਦੇ ਖੇਡ ਦੇ ਮੈਦਾਨ ਦੇ ਅੰਦਰ। ਏ ਇੱਥੇ ਰੱਖ, ਇੱਥੇ ਰੱਖ। ਪੁਆਇੰਟ ਜਿਹੜਾ ਲੱਖੀ ਨੇ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਦਿੱਤਾ ਹੈ। ਇਹ ਰੋਡਿਆਂ ਦੀ ਧਰਤੀ ਦੀ ਖਿਡਾਰਨ ਸਾਹਮਣੇ ਤੱਕ ਦੇ ਖੇਡ ਦੇ ਮੈਦਾਨ ਦੇ ਅੰਦਰ ਕਹਿੰਦੇ ਪਵਨ ਨੇ ਕਬੱਡੀ ਪਾ ਦਿੱਤੀ ਹੈ।
ਦੇਖਦੇ ਹਾਂ ਕਿ ਹੁਣ ਕਹਿੰਦੇ ਡੇਜੀ ਨੇ ਕਬੱਡੀ ਪਾ ਦਿੱਤੀ ਹੈ। ਰੋਡੇ ਤੇ ਕਪੂਰਥਲਾ ਦੇ ਦਰਮਿਆਨ ਮੁਕਾਬਲਾ ਖੇਡਿਆ ਜਾ ਰਿਹਾ ਹੈ। ਵੱਖਰਾ ਅੰਦਾਜ਼, ਚਾਰ ਤਿਆਰ ਬਰ ਤਿਆਰ ਨੇ। ਹੁਣ ਦੇਖਦੇ ਹਾਂ, ਹੁਣ ਦੇਖਦੇ ਹਾਂ ਜੱਫਾ ਲੱਗੇਗਾ ਜਾਂ ਨਹੀਂ। ਗੱਲ ਸਮੇਂ ਤੇ ਟੀਮ ਚੰਡ ਘੁੰਮਦੀ ਹੋਈ ਚੈਨ। ਦੇਖਦੇ ਹਾਂ ਕਿ ਹੁਣ ਕਿਹੜੀ ਨੂੰ ਟੱਚ ਲਾਵੇਗੀ ਜਾਂ ਕਿਹੜੀ ਜੱਫਾ ਲਾ ਕੇ ਬੱਲੇ ਬੱਲੇ ਕਰਾਏਗੀ। ਗੱਲ ਸਮੇਂ ਤੇ ਹੋ ਜਾਣੀ ਹੈ, ਪਰ ਨੰਬਰ ਚੋਟੀ ਦਾ ਕਹਿੰਦੇ ਰੇਡਰ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਇਧਰ ਹੈਪੀ ਰੋਡਿਆਂ ਵਾਲੀ ਕਹਿੰਦੇ ਜੁਆਇਨਿੰਗ ਮਿਲ ਗਈ ਹੈ ਕੁੜੀ ਨੂੰ, ਸਰਕਾਰੀ ਜੌਬ ਲੱਗ ਗਈ ਹੈ, ਕਬੱਡੀ ਦੀ ਕੋਚਿੰਗ ਦੇਗੀ। ਦੇਖਦੇ ਹਾਂ ਕਿ ਹੁਣ ਚੌਹਾਂ ਦੇ ਵਿੱਚੋਂ ਇੱਕ ਕੰਨੀ ਤੇ ਕਰਮੀ ਮਹਿਣੇ ਵਾਲੀ ਲੱਗੀ ਹੋਈ ਹੈ, ਜਿਸ ਨੇ ਸਭ ਤੋਂ ਮਹਿੰਗੇ ਬਜਟ ਦਾ ਜੱਫਾ ਲਾਇਆ ਹੈ ਭੁਲੱਥਾਂ ਦੇ ਵਿੱਚ। ਹੁਣ ਦੇਖਦੇ ਹਾਂ ਵੀਰਪਾਲ ਰੌਂਤਿਆਂ ਵਾਲੀ, ਕਰਮੀ ਮਹਿਣੇ ਵਾਲੀ ਟਰਾਈ ਕਿਹੜੀ ਕਰੂਗੀ, ਟਰਾਈ ਕਿਹੜੀ ਕਰੂਗੀ? ਟਰਾਈ ਕਹਿੰਦੇ ਕਿੰਨੇ ਕੀਤੀ ਹੈ? ਕਿਰਨ ਨੇ ਕਹਿੰਦੇ ਟਰਾਈ ਕੀਤੀ ਹੈ, ਕੈਂਚੀ ਲਾਈ ਹੈ। ਕਹਿੰਦੇ ਸਭ ਤੋਂ ਖਤਰਨਾਕ ਦਾਅ ਹੁੰਦਾ ਹੈ ਕਬੱਡੀ ਦਾ ਜਦੋਂ ਕੈਂਚੀ ਲੱਗਦੀ ਹੈ। ਹੈਪੀ ਰੋਡਿਆਂ ਵਾਲੀ ਨੂੰ ਡੱਕਣਾ ਬਹੁਤ ਵੱਡੀ ਗੱਲ ਹੈ। ਤਾੜੀਆਂ ਜ਼ੋਰਦਾਰ ਮਾਰ ਦਿਓ। ਤਜਰਬੇਕਾਰ ਖਿਡਾਰਨਾਂ ਨੇ ਦੋਨੇ ਲੰਬੀ ਪ੍ਰੈਕਟਿਸ ਕੀਤੀ ਹੈ, ਲੰਬਾ ਤਜਰਬਾ ਰੱਖਦੀਆਂ ਨੇ ਕਬੱਡੀ ਦਾ। ਪਵਨ ਕਪੂਰੀਆਂ ਵਾਲੀ ਦੀ ਵੱਡੀ ਬਾਈ ਕਬੱਡੀ ਫੇਰ ਤੋਂ ਪੈ ਗਈ।
ਹਾਲਾਂਕਿ ਕਹਿੰਦੇ ਪਵਨ ਕਪੂਰੀਆਂ ਵਾਲੀ ਨੇ ਕਬੱਡੀ ਪਾ ਦਿੱਤੀ ਸਾਹਮਣੇ ਤੱਕ ਦੇ ਖੇਡ ਦੇ ਮੈਦਾਨ ਦੇ ਅੰਦਰ। ਉਹਦੇ ਕਹਿੰਦੇ ਰੋਡਿਆਂ ਵੱਲ ਨੂੰ ਡੱਕਣਾ ਵਾਕਈ ਕੋਈ ਖੇਡ ਦੀ ਗੱਲ ਨਹੀਂ ਹੈ। ਬੜਾ ਜਾਨੋ ਜ਼ੋਰ ਲਾਉਂਦਾ, ਕੋਈ ਬੜੀ ਤਕਨੀਕਾਂ ਨੇ, ਬੜੇ ਮਹਿੰਗੇ ਮੁੱਲ ਦੀਆਂ ਖਿਡਾਰਨਾਂ ਚ ਮਰਾਣੇ ਵਾਲੇ ਨੇ ਸੱਦਿਆ ਹੋਇਆ ਹੈ। ਸਾਹਮਣੇ ਤੱਕ ਦੇ ਖੇਡ ਦੇ ਮੈਦਾਨ ਦੇ ਅੰਦਰ ਆ ਲੱਗਦਾ ਹੋਇਆ ਜ਼ੋਰ। ਇਹ ਇੱਥੇ ਰੱਖ, ਇੱਥੇ ਰੱਖ। ਪਵਨ, ਮੈਂ ਪਹਿਲਾਂ ਕਿਹਾ ਸੀ ਮੈਨੂੰ ਡੱਕਣਾ ਬਾਹਲਾ ਔਖਾ ਹੈ, ਇਹਨੂੰ ਡੱਕਣਾ ਬਾਹਲਾ ਹੀ ਔਖਾ ਹੈ। ਸਾਹਮਣੇ ਤੱਕ ਦੇ ਕਹਿੰਦੇ ਰੋਡਿਆਂ ਵਾਲੀ ਫਿਰ ਤੋਂ ਤਿਆਰ ਹੈ।
ਕਹਿੰਦੇ ਸੁਮਨ, ਸੁਮਨ ਨੇ ਕਹਿੰਦੇ ਹੁਣ ਵੱਧ ਕੇ ਧਾਵਾ ਬੋਲਿਆ ਹੈ। ਚਾਰ ਤਿਆਰ ਬਰ ਤਿਆਰ ਨੇ। ਉਧਰ ਜਿਹੜੀਆਂ ਚਾਰ ਚੈਨ ਦੇ ਵਿੱਚ ਲੱਗੀਆਂ ਹੋਈਆਂ ਨੇ, ਚਾਰੇ ਤਜਰਬੇਕਾਰ ਨੇ। ਲੰਬਾ ਸਮਾਂ ਹੋ ਗਿਆ ਕਬੱਡੀ ਖੇਡਦਿਆਂ ਨੂੰ। ਕਰਮੀ ਮਹਿਣੇ ਵਾਲੀ ਤਿਆਰ ਬਰ ਤਿਆਰ। ਕਰਮੀ ਦਾ ਜੱਫਾ ਕਹਿੰਦੇ ਗੁੱਟ ਤੋਂ ਲੱਗਦਾ ਹੈ। ਤਾੜੀਆਂ ਜ਼ੋਰਦਾਰ ਮਾਰ ਦਿਓ। ਜ਼ੋਰ ਬੜਾ ਲੱਗਦਾ ਹੈ। ਕਹਿੰਦੇ ਘਰੇ ਬੈਠ ਕੇ ਥਾਪੀਆਂ ਮਾਰਨੀਆਂ ਬੜੀਆਂ ਸੌਖੀਆਂ ਨੇ। ਕਰਮੀ, ਕਰਮੀ ਦੇ ਦਰਮਿਆਨ ਟੱਕਰ, ਕਰਮੀ ਨੇ ਚੋਟੀ ਦਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਿਆ ਹੈ। ਬਹੁਤ ਵਧੀਆ ਮੁਕਾਬਲਾ।